ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਸਿੱਖ ਧਰਮ ਦੇ ਵਿੱਚ ਸਿੱਖ ਗੁਰੂ ਸਾਹਿਬਾਨ ਹੋਣ ਚਾਹੇ ਸਾਹਿਬਜ਼ਾਦੇ ਹੋਣ, ਉਹਨਾਂ ਨੂੰ ਦਿੱਖ ਨੂੰ ਲੈ ਕੇ ਇੱਕ ਸਾਫ਼ ਸਪਸ਼ਟ ਇਹ ਗੱਲ ਹੈ ਕਿ ਉਹਨਾਂ ਦੇ ਰੂਪ ਨੂੰ ਕਿਤੇ ਵੀ ਦੁਹਰਾਇਆ ਨਹੀਂ ਜਾ ਸਕਦਾ। ਇੱਥੋਂ ਤੱਕ ਕਿ ਜੇਕਰ ਚਾਰ ਸਾਹਿਬਜ਼ਾਦੇ ਫਿਲਮ ਬਣੀ ਹੈ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਤੇ ਫਿਲਮ ਬਣੀ ਹੈ, ਤਾਂ ਉਸ ਤੋਂ ਵੀ ਲੈ ਕੇ ਕਈ ਵਾਰ ਪੜਤਾਲ ਹੋਈ ਹੈ। ਤੇ ਹੁਣ ਕੇਰਲ ਦੇ ਇੱਕ ਸਕੂਲ ਦੇ ਵਿੱਚ ਅਜਿਹਾ ਕੁਝ ਕੀਤਾ ਗਿਆ ਜਿਸ ਤੋਂ ਬਾਅਦ ਹੁਣ ਸਿੱਖ ਧਰਮ ਦੇ ਵਿੱਚ ਰੋਸ ਵੀ ਹੈ। ਇੱਥੋਂ ਤੱਕ ਕਿ SGPC ਨੇ ਵੀ ਇਸ ਦੇ ਉੱਤੇ ਐਕਸ਼ਨ ਲੈਣ ਦੀ ਤਿਆਰੀ ਕਰ ਲਈ ਹੈ। ਕੇਰਲ ਦੇ ਇੱਕ ਸਕੂਲ ਦੇ ਵਿੱਚ ਸਾਹਿਬਜ਼ਾਦਿਆਂ ਦੇ ਇੱਕ ਪੂਰਾ ਸਰੂਪ ਤਿਆਰ ਕਰਵਾਇਆ ਗਿਆ। ਦੋ ਸਟੂਡੈਂਟ ਸੀ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਉਹਨਾਂ ਦਾ ਬਾਣਾ ਪਵਾਇਆ ਗਿਆ, ਨੀਲੇ ਬਾਣੇ ਪਵਾਏ ਗਏ, ਸਿਰ ਦੇ ਉੱਤੇ ਟੋਪੀ ਧਰਾਈ ਗਈ ਹੈ, ਪੱਗ ਵੀ ਨਹੀਂ ਬੰਨੀ ਬਲਕਿ ਬੰਨੀ ਬਣਾਈ ਪੱਗ ਟੋਪੀ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਪੂਰਾ ਕਿਰਦਾਰ ਉੱਥੇ ਨਿਭਾਇਆ ਗਿਆ। ਜਿਸ ਤਰੀਕੇ ਦੇ ਨਾਲ ਰਾਮਲੀਲਾ ਖੇਡੀ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਕੇਰਲ ਦੇ ਇੱਕ ਸਕੂਲ ਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ ਹੈ। ਬੇਸ਼ੱਕ ਸਿੱਖ ਧਰਮ ਦੇ ਬਾਰੇ ਇਹ ਦੱਸਿਆ ਗਿਆ ਹੋਵੇਗਾ, ਬੋਲ ਕੇ ਸੁਣਾਇਆ ਗਿਆ ਹੈ ਕਿ ਆਖਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਕਿਵੇਂ ਹੈ, ਆਖਰ ਉਹਨਾਂ ਨੇ ਸੂਬਾ ਸਰਹੰਦ ਨੂੰ ਕਿਵੇਂ ਲਲਕਾਰਿਆ, ਕਿਵੇਂ ਜੋ ਮੁਗਲ ਸਲਤਨਤ ਸੀ ਉਸ ਨੂੰ ਕਿਵੇਂ ਲਲਕਾਰਿਆ, ਕਿਸ ਤਰੀਕੇ ਦੇ ਨਾਲ ਸਾਹਿਬਜ਼ਾਦੇ ਦ੍ਰਿੜਤਾ ਨਾਲ ਖੜੇ ਰਹੇ, ਇੰਨੇ ਲਾਲਚ ਮਿਲੇ ਫਿਰ ਵੀ ਉਹ ਅਡੋਲ ਰਹੇ, ਅੰਤ ਨੂੰ ਉਹਨਾਂ ਨੇ ਸ਼ਹੀਦੀ ਪਾਈ ਹੈ। ਪਰ ਇਹ ਸਭ ਕੁਝ ਇੱਕ ਤਰੀਕੇ ਦੇ ਨਾਲ ਜਿਵੇਂ ਰਾਮਲੀਲਾ ਦੇ ਵਿੱਚ ਕਰੈਕਟਰ ਬਣਾਏ ਹੁੰਦੇ ਨੇ ਉਸ ਤਰੀਕੇ ਦੇ ਨਾਲ ਕਰਕੇ ਦਿਖਾਉਣਾ ਸਿੱਖ ਧਰਮ ਦੇ ਵਿੱਚ ਸਾਫ਼ ਤੌਰ ਤੇ ਮਨਾਹੀ ਹੈ ਇਸ ਨੂੰ ਲੈ ਕੇ। ਪਰ ਕੇਰਲ ਦੇ ਇੱਕ ਸਕੂਲ ਦੇ ਵਿੱਚ PM ਵਿਦਿਆਲਿਆ ਉੱਥੋਂ ਦਾ ਨਾਮ ਹੈ ਸਕੂਲ ਦਾ, ਉੱਥੇ ਬਿਲਕੁਲ ਇੱਕ ਕਰੈਕਟਰ ਦੋਵੇਂ ਬਣਾਏ ਗਏ ਨੇ ਤੇ ਉਸ ਤੋਂ ਬਾਅਦ ਮਾਈਕ ਦੇ ਵਿੱਚ ਇੱਕ ਨੌਜਵਾਨ, ਇੱਕ ਸਟੂਡੈਂਟ ਖੜ੍ਹ ਕੇ ਬੋਲਦਾ, ਦੱਸਦਾ ਉਹ ਆਪਣੀ ਭਾਸ਼ਾ ਦੇ ਵਿੱਚ ਕਿ ਆਖਰ ਇਹ ਸਾਰਾ ਕੁਝ ਕੀ ਕੀ ਹੋ ਰਿਹਾ, ਕਿਸ ਤਰੀਕੇ ਨਾਲ ਸ਼ਹਾਦਤ ਦਿੱਤੀ ਗਈ ਹੈ। ਪਰ ਹੁਣ ਸਵਾਲ ਇਹ ਹੈ ਕਿ ਲਗਾਤਾਰ ਇਸ ਨੂੰ ਲੈ ਕੇ ਵਿਵਾਦ ਉੱਠ ਰਿਹਾ, SGPC ਕਿੰਨੀ ਛੇਤੀ ਐਕਸ਼ਨ ਲੈਂਦੀ ਹੈ। SGPC ਨੇ ਇੰਨਾ ਤਾਂ ਕਹਿ ਦਿੱਤਾ ਹੈ ਕਿ ਇਹ ਸਭ ਕੁਝ ਬੰਦ ਕੀਤਾ ਜਾਵੇ, ਮਨਾਹੀ ਹੈ। ਵੀਰ ਬਾਲ ਦਿਵਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਨਾਮ ਚੇਂਜ ਕੀਤਾ ਜਾਵੇ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਤਾਂ ਉਸੇ ਦੇ ਤਹਿਤ ਕੇਰਲ ਦੇ ਵਿੱਚ ਵੀ ਇਹੀ ਸਭ ਕੁਝ ਹੋਇਆ। ਪਰ ਉਹ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ ਕਿ ਇਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ। ਬੱਚਿਆਂ ਦਾ ਚਿਹਰਾ ਅਸੀਂ ਨਹੀਂ ਦਿਖਾ ਸਕਦੇ, ਆਇਡੈਂਟੀਟੀ ਉਹਨਾਂ ਦੀ ਨਹੀਂ ਦਿਖਾ ਸਕਦੇ, ਪਰ ਜ਼ਰੂਰ ਉਹ ਸਾਰੇ ਜੋ ਉਹਨਾਂ ਨੇ ਰਾਮਲੀਲਾ ਦੇ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਤਰੀਕੇ ਦੇ ਨਾਲ ਭੂਮਿਕਾ ਬੰਨ੍ਹ ਕੇ ਦਿਖਾਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਸ਼ਹਾਦਤ ਮਿਲੀ ਹੈ, ਕਿਸ ਤਰੀਕੇ ਨਾਲ ਉਹਨਾਂ ਨੇ ਸੂਬਾ ਸਰਹੰਦ ਨੂੰ ਲਲਕਾਰਿਆ, ਉਹ ਸਾਰੀ ਘਟਨਾ ਕਿਸ ਤਰੀਕੇ ਨਾਲ ਦੁਹਰਾਈ ਗਈ ਹੈ, ਉਹ ਵੀਡੀਓ ਦੇਖਦੇ ਹਾਂ।
मुगलों और गुरु गोविंद सिंह के बीच सरसा नदी के तट पर भयंकर युद्ध हुआ। लड़ाई के बाद गुरु का परिवार अलग हो गया। बाद में मुगल सम्राट ने साहबजादों से इस्लाम धर्म अपनाने के लिए कहा। इनकार करने पर उन्हें मार दिया गया। वीर बाल दिवस पर उनके सर्वोच्च बलिदान को याद किया जाता है। चलो गुरु गोविंद सिंह की इन छोटे साहबजादों का स्मरण करें। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ।
ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ।
ਸਿੰਘ?
ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ।
ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ।
ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ।
ਖੈਰ, ਐਸਜੀਪੀਸੀ ਇਸ ਸਭ ਨੂੰ ਲੈ ਕੇ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਵੱਲੋਂ ਨਿੰਦਿਆ ਜ਼ਰੂਰ ਕੀਤੀ ਗਈ ਹੈ, ਸਿੱਖ ਸਮਾਜ ਵੱਲੋਂ ਨਿੰਦਿਆ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਕਿ ਆਖਰ ਇਹ ਸਭ ਕੁਝ ਚੀਜ਼ਾਂ ਕਦੋਂ ਰੁਕਣਗੀਆਂ? ਕੇਂਦਰ ਦੇ ਵਿੱਚ ਤੁਸੀਂ ਹੋ, ਕੇਂਦਰ ਦੇ ਨਾਲ ਤੁਸੀਂ ਰਹਿੰਦੇ ਹੋ, ਸਿੱਖ ਚਿਹਰਾ ਹੈ, ਲਗਾਤਾਰ ਸਿੱਖੀ ਮਸਲਿਆਂ ਦੇ ਵਿੱਚ ਤੁਸੀਂ ਆਪਣੀ ਰਾਏ ਰੱਖਦੇ ਹੋ, ਤਾਂ ਫਿਰ ਇਸ ਨੂੰ ਲੈ ਕੇ ਹਜੇ ਤੱਕ ਕਿਉਂ ਚੁੱਪ ਨੇ? ਉਸ ਨੂੰ ਲੈ ਕੇ ਵੀ ਸਵਾਲ ਕੀਤੇ ਜਾ ਰਹੇ ਨੇ। ਜੇਕਰ ਸਕੂਲ ਦੇ ਵਿੱਚ ਇਸ ਤਰੀਕੇ ਦੇ ਨਾਲ ਕਰੈਕਟਰ ਨਿਭਾਏ ਗਏ ਨੇ, ਤੁਸੀਂ ਇਸ ਸਾਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ।